ਆਖਦੇ ਨੇ ਗੁਰੂ,ਸੁਣ ਮਰਦਾਨਿਆ/ ਔਖਾ ਪਾਣੀ ਲੱਭਣਾ। ਜੰਗਲਾਂ ਦੇ ਵਿੱਚ ਬੈਠ ਕੇ ਦਵਾਨਿਆ, ਜਲ ਭਾਲੇ ਸੱਜਣਾ। ਕਹਿੰਦਾ ਮਰਦਾਨਾ, ਪਾਣੀ ਤੋਂ ਬਗੈਰ ਜੀ ਜਿੰਦ ਨਹੀਂ ਬਚਦੀ। ਜੇ ਨਾ ਮਿਲੇ ਪਾਣੀ ਮੇਰੀ ਨਹੀਂ ਖੈਰ ਜੀ, ਆਖਾਂ ਗੱਲ ਸੱਚ ਦੀ। ਜੇ ਨਾ ਮਿਲੇ ਪਾਣੀ ਨਹੀਂ ਮੇਰੀ ਖੈਰ ਜੀ, ਆਖਾਂ ਗੱਲ ਸੱਚ ਦੀ। ਜਿਵੇਂ ਜਾਣੋ ਪਾਣੀ ਬਾਬਾ ਜੀ ਪਿਆ ਦਿਓ, ਮੌਤ ਤੋਂ ਬਚਾ ਲਵੋ। ਮੁਰਦਾ ਸਰੀਰ ਵਿੱਚ ਜਾਨ ਪਾ ਦਿਓ, ਜਮਾਂ ਤੋਂ ਛਿਡਾ ਲਵੋ। ਗੁਰੂ ਮਰਦਾਨੇ ਤਾਈਂ ਫਰਮਾਵਦੇ, ਉੱਚੀ ਜੋ ਅੰਟਾਰੀ ਹੈ। ਇਹਦੇ ਉੱਤੇ ਲੋਕ ਹਨ ਦਸ ਪਾਵਦੇ, ਵਸਦਾ ਕੰਧਾਰੀ ਹੈ। ਇਹਦੇ ਉੱਤੇ ਲੋਕ ਹਨ ਦਸ ਪਾਵਦੇ, ਵਸਦਾ ਕੰਧਾਰੀ ਹੈ। ਪੀਆ ਭਾਈ ਪਾਣੀ ਉਹਦੇ ਕੋਲ ਜਾਈ ਕੇ, ਹੋਰ ਥਾਂ ਨਹੀਂ ਲੱਭਦਾ। ਚੜ੍ਹ ਜਾ ਪਹਾੜੀ ਉੱਤੇ ਜ਼ੋਰ ਲਾਈ ਕੇ, ਲੈ ਕੇ ਨਾਮ ਰੱਬ ਦਾ। ਸੱਤ ਵਚਨ ਆਖ ਮਰਦਾਨਾ ਚੱਲਿਆ ਹੈ ਹੁਕਮ ਪਾਈ ਕੇ। ਰਸਤਾ ਕੰਧਾਰੀ ਦੀ ਕੁਟੀ ਦਾ ਮੱਲਿਆ, ਰੱਬ ਨੂੰ ਧਿਆਈ ਕੇ। ਰਸਤਾ ਕੰਧਾਰੀ ਦੀ ਕੁਟੀ ਦਾ ਮੱਲਿਆ, ਰੱਬ ਨੂੰ ਧਿਆਈ ਕੇ। ਖਾ ਕੇ ਠੇਡੇ ਠੋਕਰਾਂ ਦਸੀਏ ਚੱਲ ਕੇ ਹੈ ਪਹੁੰਚ ਜਾਵਦਾ। ਆ ਗਿਆ ਕੰਧਾਰੀ ਜੀ ਦੇ ਕੋਲ ਚੱਲ ਕੇ ਸੀਤਲ ਸੁਣਾਵਦਾ। ਆ ਗਿਆ ਕੰਧਾਰੀ ਜੀ ਦੇ ਕੋਲ ਚੱਲ ਕੇ ਸੀਤਲ ਸੁਣਾਵਦਾ।